ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। Australia Schooling Visa ਦੇ ਉੱਪਰ ਗੱਲ ਕਰਾਂਗੇ। ਅਸੀਂ ਇੰਡੀਆ ਦੇ ਵਿੱਚ ਜਨਵਰੀ ਦੇ ਵਿੱਚ ਆ ਗਏ ਹਾਂ, ਫੈਬਰੂਅਰੀ, ਮਾਰਚ, ਪਰ australia ਦੇ ਵਿੱਚ Schooling Visa ਦਾ ਸਹੀ ਵੇਲਾ ਐਡਮਿਸ਼ਨ ਦਾ ਕਿਹੜਾ ਹੈ? ਉੱਥੇ ਕਦੋਂ ਬੱਚੇ Schooling Visa ਦੇ ਲਈ ਅਪਲਾਈ ਕਰ ਸਕਦੇ ਨੇ? ਖਾਸ ਤੌਰ ਤੇ ਸਿਕਸਥ ਸਟੈਂਡਰਡ ਤੋਂ ਲੈ ਕੇ ਦਸ ਪਲੱਸ ਇੱਕ ਤੱਕ ਦੇ ਜਿਹੜੇ ਬੱਚੇ ਨੇ, ਉਹ ਕਿਵੇਂ Schooling Visa ਅਪਲਾਈ ਕਰ ਸਕਦੇ ਨੇ ਔਰ ਕੀ ਹੁਣ ਸਹੀ ਟਾਈਮ ਹੈ ਅਪਲਾਈ ਕਰਨ ਦਾ? ਇਹ ਸਾਰੇ ਸਵਾਲਾਂ ਦੇ ਜਵਾਬ ਵੀਨਾ ਗੋਇਲ ਮੈਮ ਤੋਂ ਲਵਾਂਗੇ। ਔਰ ਬੱਚਿਆਂ ਦੇ ਨਾਲ ਗਾਰਡੀਅਨਸ ਦੇ ਰੂਪ ਦੇ ਵਿੱਚ ਪੇਰੈਂਟਸ ਦੇ ਵਿੱਚੋਂ ਕੌਣ-ਕੌਣ ਜਾ ਸਕਦਾ ਹੈ, ਫੰਡਸ ਕਿਹਦੇ ਕਿਹਦੇ ਦਿਖਾਏ ਜਾ ਸਕਦੇ ਨੇ, ਬੱਚੇ ਦੇ ਲਈ ਕਿੰਨੇ ਕੁ ਫੰਡਸ ਹੋਣੇ ਚਾਹੀਦੇ ਨੇ, ਇਹ ਤਮਾਮ ਇਨਫੋਰਮੇਸ਼ਨ ਲਵਾਂਗੇ। ਵੀਨਾ ਗੋਇਲ ਮੈਮ, ਬਹੁਤ ਸਵਾਗਤ ਹੈ ਜੀ। ਵੀਨਾ ਗੋਇਲ ਮੈਮ, ਮੈਂ ਚਾਹੂੰਗਾ ਕਿ ਇਹ ਸਾਰੀ ਇਨਫੋਰਮੇਸ਼ਨ ਤੁਸੀਂ ਜ਼ਰੂਰ ਅਪਡੇਟ ਕਰੋ ਇੱਕੋ ਵਾਰ ਸਾਰੀ ਇਨਫੋਰਮੇਸ਼ਨ, ਤਾਂ ਕਿ ਅ, ਤਸੱਲੀ ਹੋ ਜੇ ਸੁਣਨ ਵਾਲਿਆਂ ਦੀ ਕਿ ਅਗਰ ਬੱਚੇ ਨੂੰ ਸਟੱਡੀ visa ਦੇ ਲਈ ਅਸੀਂ ਭੇਜਣਾ ਹੈ ਤੇ ਇਹ ਸਾਨੂੰ ਜ਼ਰੂਰਤਾਂ ਨੇ ਤੇ ਇਹ ਅਸੀਂ ਜ਼ਰੂਰਤਾਂ ਪੂਰੀਆਂ ਕਰਦੇ ਹੋਣੇ ਚਾਹੀਦੀਆਂ।
ਬਿਲਕੁਲ ਡੱਲਾ ਸਾਹਿਬ, Schooling Visa ਦਾ ਇਸ ਟਾਈਮ australia ਦਾ ਬਹੁਤ ਕਰੇਜ਼ ਹੈ। ਤੁਸੀਂ ਦੇਖੋ, ਪੇਰੈਂਟਸ Schooling Visa ਵਾਸਤੇ ਯੂ ਐਸ ਵੀ ਬੱਚੇ ਨੂੰ ਲੈ ਕੇ ਜਾਂਦੇ ਆ, ਕੈਨੇਡਾ ਵੀ, ਬਟ ਪਿਛਲੇ ਕੁਝ ਸਾਲਾਂ ਤੋਂ ਅਸੀਂ ਦੇਖਿਆ ਕਿ ਰੁਝਾਨ australia ਦਾ ਬਹੁਤ ਜ਼ਿਆਦਾ ਹੈ। ਔਰ ਵਿਕਟੋਰੀਆ ਗਵਰਨਮੈਂਟ, ਜਿੱਥੇ ਮੈਲਬਰਨ ਆਂਦਾ ਹੈ, ਉਹਦੀ ਅਸੀਂ ਜਿਹੜੇ ਹੈ ਗਵਰਨਮੈਂਟ ਸਕੂਲ ਦੇ ਗਵਰਨਮੈਂਟ ਅਦਾਰੇ ਦੇ ਉੱਪਰ ਅਸੀਂ ਲਿਸਟਡ ਹਾਂ। ਮਤਲਬ ਉਨ- ਸਾਡੇ ਜਿਹੜੇ ਅਹ, ਮਤਲਬ ਇਦਾਂ ਹੁੰਦਾ ਰਿਪਰੈਜ਼ੈਂਟੇਸ਼ਨ ਕਿ ਉਹਦੇ ਬਿਨਾ ਬੱਚਾ ਫਾਈਲ ਆਪਣੀ ਲਗਾ ਨਹੀਂ ਸਕਦਾ। ਜਿਹੜਾ ਡਾਇਰੈਕਟ ਬੱਚਾ ਅਹ, ਉੱਥੇ ਅਪਲਾਈ ਕਰੇ ਤੇ ਫਿਰ ਸਾਡੇ ਕੋਲ ਹੀ ਇਨਕੁਆਇਰੀ ਆਣੀ ਜਾਂ ਉਹਨਾਂ ਨੂੰ ਸਾਡੇ ਨੰਬਰ ਉਹ ਦੇ ਦਿੰਦੇ ਆ। ਇਹ ਜਿਹੜਾ ਇੱਕ ਬੜੀ ਇੰਪੋਰਟੈਂਟ ਚੀਜ਼ ਹੈ। ਐਂਡ Schooling Visa ਬੱਚਾ ਅਪਲਾਈ ਕਿਉਂ ਕਰੇ, ਇਹ ਬੜਾ ਇੱਕ ਮੇਨ ਕੁਐਸਚਨ ਹੈ। Schooling Visa ਜਿਹੜਾ ਹੈ, ਕੋਈ ਵੀ ਪੇਰੈਂਟ ਜਿਹੜੇ ਆ ਜਾਂ ਆਪਣੇ ਬੱਚੇ ਨੂੰ ਪੜ੍ਹਾਉਣ ਵਾਸਤੇ, ਚਾਹੇ ਤੁਸੀਂ ਹੋ ਚਾਹੇ ਅਸੀਂ ਹੋਵਾਂ, ਅਸੀਂ ਆਪਣੇ ਕਮਾਈ ਦਾ ਮੇਨ ਹਿੱਸਾ ਬੱਚੇ ਦੀ ਐਜੂਕੇਸ਼ਨ ਤੇ ਲਾਉਂਦੇ ਆ। ਉਹਦਾ ਰੀਜ਼ਨ ਹੈ, ਮ- ਇੱਥੇ ਇੰਡੀਆ 'ਚ ਇੱਕੋ ਹੀ ਗੱਲ ਹੈ ਕਿ ਅਸੀਂ ਕਰਨਾ ਕਿਹਦੇ ਵਾਸਤੇ? ਆਪਣੇ ਬੱਚਿਆਂ ਵਾਸਤੇ। ਹੁਣ ਬੱਚੇ ਦੀ ਐਜੂਕੇਸ਼ਨ, ਹਰ ਪੇਰੈਂਟਸ ਜਿਹੜਾ ਬੈਸਟ ਐਜੂਕੇਸ਼ਨ ਦੇਣਾ ਚਾਹੁੰਦਾ ਹੈ। ਉਹੀ ਐਜੂਕੇਸ਼ਨ ਜੇ ਬੱਚੇ ਨੂੰ ਅਫੋਰਡੇਬਲ ਫੋਰਨ ਕੰਟਰੀ 'ਚ ਮਿਲ ਜਾਏ ਤੇ ਉਸ ਦਾ ਕੋਈ ਮੁਕਾਬਲਾ ਨਹੀਂ ਹੈ। ਜੇ ਅਮਰੀਕਾ ਦੀ ਗੱਲ ਮੈਂ ਕਰਾਂ ਤੇ ਚਾਲੀ ਹਜ਼ਾਰ ਡਾਲਰ ਅਮਰੀਕਨ ਡਾਲਰ ਤੋਂ ਘੱਟ ਸਾਲ ਦਾ ਕੁਝ ਵੀ ਨਹੀਂ ਹੈ, ਜਦ ਕਿ ਅਮਰੀਕਨ ਡਾਲਰ ਜਿਹੜਾ ਪਚਾਸੀ ਦਾ ਹੈ। ਇੱਥੇ ਜੇ australia ਦੀ ਗੱਲ ਕਰੀਏ ਤੇ ਤੁਹਾਨੂੰ ਪੰਦਰਾਂ ਤੋਂ ਵੀਹ ਹਜ਼ਾਰ ਆਸਟ੍ਰੇਲੀਅਨ ਡਾਲਰ, ਜਿਹੜਾ ਕਿ ਪਚਵੰਜਾ ਦਾ ਹੈ, ਤੇ ਤੁਹਾਨੂੰ ਪੰਦਰਾਂ ਤੋਂ ਵੀਹ ਹਜ਼ਾਰ, ਮਤਲਬ ਸਾਢੇ ਸੱਤ ਅੱਠ ਲੱਖ ਤੋਂ ਲੈ ਕੇ ਦਸ ਗਿਆਰਾਂ ਲੱਖ ਰੁਪਏ ਸਾਲ ਦੇ ਵਿੱਚ ਤੁਹਾਨੂੰ ਫੀਸ ਦੇਣੀ ਪੈਣੀ ਹੈ। ਇੰਡੀਆ 'ਚ ਵੀ ਜੇ ਅਸੀਂ ਪੜ੍ਹਾਉਂਦੇ ਹਾਂ, ਹੋਸਟਲ ਦੇ ਵਿੱਚ ਪੜ੍ਹਾਉਂਦੇ ਹਾਂ, ਤੇ ਸੱਤ ਅੱਠ ਲੱਖ ਰੁਪਏ ਸਾਡਾ ਲੱਗਦਾ ਹੀ ਆ। ਇੱਥੇ ਦਸ ਗਿਆਰਾਂ ਸਾਲ australia ਵਰਗੀ ਕੰਟਰੀ ਵਿੱਚ ਬੱਚੇ ਦੇ ਲੱਗਦੇ ਆ।
ਇਹ ਔਰ ਸਭ ਤੋਂ ਬੜਾ ਪੁਆਇੰਟ ਇਹਦਾ, ਪਲੱਸ ਪੁਆਇੰਟ ਕੀ ਹੈ ਕਿ ਪੇਰੈਂਟਸ ਨਾਲ ਜਾ ਸਕਦੇ ਆ। ਹੁਣ ਜਿਹੜੇ ਸਾਡੇ ਇਮੀਡੀਏਟ visa australia ਦੇ ਆ ਰਹੇ, ਸਕੂਲਿੰਗ visa, ਬੱਚਾ ਪਲੱਸ ਵਨ ਚ ਇਮੀਡੀਏਟ visa, ਦਸਵੀਂ ਚ ਇਮੀਡੀਏਟ visa. ਖਾਲੀ ਸਕੂਲਿੰਗ ਵੀਜ਼ੇ ਵਾਸਤੇ ਜਿਹੜਾ ਇੱਕ ਚੀਜ਼ ਚਾਹੀਦੀ ਹੈ ਮੇਨ ਪੋਜ਼ਿਟਿਵ, ਫਾਈਨੈਂਸ਼ੀਅਲ ਠੀਕ ਹੋਣੇ ਚਾਹੀਦੇ ਆ, ਕਿਉਂਕਿ ਬੱਚੇ ਨੂੰ ਤੁਸੀਂ ਸਕੂਲਿੰਗ visa 'ਚ ਭੇਜ ਰਹੇ ਹੋ ਤੇ ਇਹ ਦਿਖਾਉਣਾ ਪੈਂਦਾ ਕਿ ਸਾਡੇ ਕੋਲ ਉਹਨੂੰ ਪੜ੍ਹਾਉਣ ਵਾਸਤੇ ਪ੍ਰੋਪਰ ਇਨਕਮ ਹੈ ਔਰ ਫੰਡਸ ਵੀ ਅਵੇਲੇਬਲ ਹੈ। ਦੋ ਚੀਜ਼ਾਂ ਜੇ ਮੈਚ ਕਰਦੀਆਂ ਤੇ visa officer schooling visa hundred percent ਦਿੰਦਾ ਹੀ ਦਿੰਦਾ ਹੈ, ਕਿਉਂਕਿ ਤੁਹਾਨੂੰ ਉਹਨਾਂ ਨੂੰ ਸੈਟੀਸਫਾਈ ਕਰਨਾ ਪੈਂਦਾ ਹੈ ਕਿ ਸਕੂਲਿੰਗ ਵੀਜ਼ੇ ਵਾਸਤੇ ਬੱਚਾ ਜਾ ਰਿਹਾ, ਅਸੀਂ ਫਾਈਨੈਂਸ਼ੀਅਲੀ ਸਟਰੋਂਗ ਆ, ਔਰ ਸਕੂਲਿੰਗ ਕਰਕੇ ਉਹਨਾਂ ਨੂੰ ਇਹ ਦਿਖ ਰਿਹਾ ਹੈ ਕਿ ਉਹਨਾਂ ਦਾ ਵੀ ਇਨਕਮ ਸੋਰਸ ਬਹੁਤ ਬੜਾ ਹੈ, ਇਹ ਬੱਚਾ university 'ਚ ਜਾਏਗਾ। ਜੇ ਸਕੂਲਿੰਗ ਜਿਹੜੇ ਬੱਚੇ ਦੀ australia ਵਿੱਚ ਹੋ ਗਈ, ਉਹਦੀ ਜਿਹੜੀ ਨੀਂਹ ਹੈ ਬਹੁਤ ਸਟਰੋਂਗ ਰੱਖੀ ਗਈ। ਜਿਹੜੇ ਵੀ ਪੇਰੈਂਟਸ ਬੱਚੇ ਨੂੰ ਆਪਣੇ ਨੂੰ ਫੋਰਨ ਐਜੂਕੇਸ਼ਨ ਦੇਣਾ ਚਾਹੁੰਦੇ ਆ, ਤੇ australia ਵੈਸੇ ਹੀ ਨੰਬਰ ਵਨ ਕੰਟਰੀ ਹੈ। ਜਦ ਬਾਅਦ 'ਚ ਵੀ ਪਲੱਸ ਟੂ ਦੇ ਬਾਅਦ ਵੀ australia ਹੀ ਭੇਜ ਰਹੇ ਆ। ਜੋ ਅੱਠਵੀਂ, ਨੌਵੀਂ, ਦਸਵੀਂ, ਗਿਆਰ੍ਹਵੀਂ, ਜੋ ਮਰਜ਼ੀ ਜਬ australia ਭੇਜਦੇ ਆ, ਤੇ ਉੱਥੇ ਦੀ ਜਿਹੜੀ ਪੜ੍ਹਾਈ ਹੈ ਉਹਦੀ ਉਹਨਾਂ ਨੇ ਫਾਊਂਡੇਸ਼ਨ ਪਹਿਲੇ ਹੀ ਰੱਖਤੀ, ਤੇ ਸਟੂਡੈਂਟ ਨੂੰ ਉਹਨਾਂ ਦਾ ਕਲਚਰ ਪਤਾ ਚੱਲ ਗਿਆ, ਉਹਨਾਂ ਦਾ ਪੜ੍ਹਾਈ ਦਾ ਜਿਹੜਾ ਤਰੀਕਾ ਪਤਾ ਚੱਲ ਗਿਆ। ਉਹਦੇ ਨਾਲ ਕੀ ਹੋਏਗਾ? ਉਹਦੀ ਫਾਊਂਡੇਸ਼ਨ ਸਟਰੋਂਗ ਹੋਏਗੀ ਔਰ ਜਦ ਅਗਲਾ ਐਡਮਿਸ਼ਨ university ਦਾ ਹੋਏਗਾ ਤੇ ਉਹਨੂੰ ਸਕਾਲਰਸ਼ਿਪ ਬਹੁਤ ਜ਼ਿਆਦਾ ਮਿਲੇਗੀ ਔਰ ਆਪਣੇ ਮਨਪਸੰਦ ਸਬਜੈਕਟ ਮਿਲ ਜਾਣਗੇ, ਕਿਉਂਕਿ ਇੱਥੋਂ ਤੁਸੀਂ ਡਾਇਰੈਕਟ ਮੈਡੀਕਲ ਵਾਸਤੇ, ਮੈਡੀਕਲ ਇਨ ਦਾ ਸੈਂਸ ਜਦ ਤੁਸੀਂ ਡਾਕਟਰ ਬਣਾਉਣਾ ਚਾਹੁੰਦੇ ਹੋ, ਨਹੀਂ ਭੇਜ ਸਕਦੇ australia ਵਰਗੀ ਕੰਟਰੀ। ਪਰ ਜਦ ਬੱਚੇ ਨੇ ਉੱਥੋਂ ਸਕੂਲਿੰਗ ਕੀਤੀ ਹੋਈ ਹੈ ਔਰ ਮੈਡੀਕਲ ਦਾ ਸਟੂਡੈਂਟ ਹੈ ਔਰ ਉਹਦਾ ਸਿਲੈਕਸ਼ਨ ਵਿੱਚ ਨਾਮ ਆ ਜਾਂਦਾ, ਉੱਥੇ ਡਾਕਟਰ ਬਣ ਸਕਦਾ ਹੈ ਬੱਚਾ। ਤਾਂ ਬਹੁਤ ਸਾਰੇ ਉਹਨਾਂ ਦੇ ਪਲੱਸ ਪੁਆਇੰਟ ਹੁੰਦੇ ਆ। ਸਾਨੂੰ ਕੀ ਚਾਹੀਦਾ ਐਡਮਿਸ਼ਨ ਵਾਸਤੇ? ਲਾਸਟ ਟੂ ਇਅਰ ਦੀ ਕੁਆਲੀਫਿਕੇਸ਼ਨ। ਮੰਨ ਲਓ ਬੱਚਾ ਅੱਠਵੀਂ ਕਲਾਸ 'ਚ ਹੈ ਤੇ ਸਾਨੂੰ ਟੂ ਇਅਰਸ ਦੀ ਮਾਰਕਸ਼ੀਟ ਚਾਹੀਦੀ ਹੈ, ਜਿਹਦੇ ਵਿੱਚ ਹਰ ਸਬਜੈਕਟ 'ਚ ਬੱਚੇ ਦੇ ਸੱਠ ਪਰਸੈਂਟ ਈਚ ਜ਼ਰੂਰੀ ਹੈ। ਆਈਲਟਸ ਤੇ ਕੰਪਲਸਰੀ ਨਹੀਂ ਹੈ, ਬੱਚਾ ਛੋਟਾ ਹੈ, ਔਰ ਹਰ ਬੱਚਾ ਜਿਹੜਾ ਬਾਹਰ ਭੇਜਣਾ ਚਾਹ ਰਹੇ ਹੈ ਪੇਰੈਂਟਸ, ਉਹ ਬੱਚਿਆਂ ਨੂੰ ਇੰਗਲਿਸ਼ ਮੀਡੀਅਮ ਸਕੂਲ 'ਚ ਹੀ ਪੜ੍ਹਾ ਰਹੇ ਹੈ, ਤੇ ਸਾਨੂੰ ਇੱਕ Letter ਚਾਹੀਦਾ ਹੈ ਕਿ ਬੱਚੇ ਨੇ ਜਿਹੜੇ ਹੈ ਇੰਗਲਿਸ਼ ਮੀਡੀਅਮ ਸਕੂਲ ਤੋਂ ਪੜ੍ਹਾਈ ਕੀਤੀ ਹੈ। ਇੱਕ ਬਰਥ ਸਰਟੀਫਿਕੇਟ ਚਾਹੀਦਾ, ਜਿਹਦੇ ਬੇਸ ਤੇ ਹੁਣ ਜਿਹੜਾ ਕਮਿੰਗ ਜੁਲਾਈ ਇਨਟੇਕ ਹੈ ਉਹਦੇ ਵਾਸਤੇ ਬੱਚੇ ਦੀ ਐਡਮਿਸ਼ਨ ਹੋਏਗੀ। ਇਹ ਕ੍ਰਾਈਟੇਰੀਆ ਪੂਰਾ ਹੋ ਗਿਆ ਤੇ ਕੋਈ ਇਹ ਨਹੀਂ ਕਿ GTE ਹੋ ਰਿਹਾ। ਸਭ ਤੋਂ ਬੜੀ ਗੱਲ ਹੈ ਕਿ university ਵਾਸਤੇ, college ਵਾਸਤੇ GTE ਹੋ ਰਿਹਾ, ਸਕੂਲਿੰਗ ਵਾਸਤੇ ਕੋਈ GTE ਨਹੀਂ ਹੋ ਰਿਹਾ। ਤੁਸੀਂ ਆਪਣੀ ਇਨਕਮ ਟੈਕਸ ਰਿਟਰਨ ਸ਼ੋ ਕਰਨੀ ਹੈ, ਤੁਸੀਂ ਆਪਣੇ ਫਾਈਨੈਂਸ਼ੀਅਲ ਡਾਕੂਮੈਂਟ ਸ਼ੋ ਕਰਨੇ ਆ, ਫੀਸ ਪੇ ਕਰਨੀ ਹੈ, ਛੇ ਮਹੀਨੇ ਦੀ ਫੀਸ ਖਾਲੀ ਪੇ ਕਰਨੀ ਹੈ। ਮੰਨ ਲਓ ਬੱਚੇ ਦੀ ਫੀਸ ਪੰਦਰਾਂ ਹਜ਼ਾਰ ਡਾਲਰ ਹੈ ਤਾਂ ਸਾਢੇ ਸੱਤ ਹਜ਼ਾਰ ਡਾਲਰ। ਹੁਣ ਸਾਢੇ ਸੱਤ ਹਜ਼ਾਰ ਡਾਲਰ ਤੁਹਾਡਾ ਕਿੰਨਾ ਹੋਇਆ? ਚਾਰ ਲੱਖ ਰੁਪਏ ਦੇ ਨੇੜੇ ਤੇੜੇ ਮੇਰੇ ਖਿਆਲ ਆਏਗਾ, ਸਾਢੇ ਤਿੰਨ ਚਾਰ ਲੱਖ ਦੇ ਵਿੱਚ ਹੀ ਆਏਗਾ। ਤੁਸੀਂ ਇਹ ਫੀਸ ਪੇ ਕਰਨੀ ਹੈ, ਸੀਓਈ ਲੈਣੀ ਔਰ ਫਾਈਲ ਲੱਗ ਜਾਂਦੀ ਹੈ। ਇਹਦਾ visa ਜਿਹੜਾ ਹੈ, visa ਚਾਂਸਸ ਬਹੁਤ ਅੱਛੇ ਹੈ, ਖਾਲੀ ਤੁਹਾਡੇ ਫਾਈਨੈਂਸ਼ੀਅਲ documents ਬਹੁਤ ਅੱਛੇ ਹੋਣੇ ਚਾਹੀਦੇ। ਜੇ ਹੈ ਤੇ ਇਸ ਸਕੂਲਿੰਗ visa 'ਚ ਪੇਰੈਂਟਸ ਨੂੰ ਬਿਲਕੁਲ ਡਿਲੇ ਨਹੀਂ ਕਰਨੀ ਚਾਹੀਦੀ। ਕਈ ਵਾਰੀ ਅਸੀਂ ਇਹ ਵੀ ਦੇਖਿਆ, ਪੇਰੈਂਟਸ ਨੂੰ ਇਹ ਲੱਗਦਾ ਨਹੀਂ australia ਦਾ visa ਔਖਾ ਹੈ। australia ਦਾ visa ਬਿਲਕੁਲ ਔਖਾ ਨਹੀਂ ਹੈ, ਲੇਕਿਨ ਸਕੂਲਿੰਗ visa ਉਹਦਾ ਕ੍ਰਾਈਟੇਰੀਆ ਅਲੱਗ ਹੈ, ਐਡਮਿਸ਼ਨ ਦਾ ਵੀ ਕ੍ਰਾਈਟੇਰੀਆ ਅਲੱਗ ਹੈ, ਵੀਜ਼ੇ ਦਾ ਵੀ ਅਲੱਗ ਹੈ। ਤਾਂ ਤੁਸੀਂ university ਤੋਂ ਬਿਲਕੁਲ ਕੰਪੇਅਰ ਨਾ ਕਰੋ। ਸਕੂਲਿੰਗ visa ਦਾ ਜਿਹੜਾ visa ਸਕਸੈਸ ਰੇਟ ਬਹੁਤ ਹੀ ਜ਼ਿਆਦਾ ਅੱਛਾ ਹੈ।
ਅੱਛਾ, ਜਿਨ੍ਹਾਂ ਦੇ ਅਗਰ ਅਗਰ ਕੋਈ ਬੱਚਾ ਹੈ, ਅ, ਬੱਚੇ ਦੇ ਰਿਲੇਟਿਵ ਉੱਥੇ ਨੇ, ਕਜ਼ਨ ਉੱਥੇ ਨੇ, ਮਾਸੀ ਉੱਥੇ ਹੈ, ਤੇ ਕੀ ਉਹ ਬੱਚੇ ਗਾਰਡੀਅਨ ਦੇ ਤੌਰ ਤੇ ਅ, ਉਹਨਾਂ ਦੇ ਬਿਹਾਫ ਤੇ ਵੀ ਉੱਥੇ ਪੜ੍ਹ ਸਕਦੇ ਨੇ?
ਬਿਲਕੁਲ, ਹੁਣੇ ਕੁਝ ਵੀਜ਼ੇ ਆਏ ਆ ਜਿਨ੍ਹਾਂ ਦੇ ਰਿਲੇਟਿਵਸ ਉੱਥੇ ਸੀਗੇ ਔਰ ਉਹਨਾਂ ਨੇ ਆਪਦੀ ਸਪਾਂਸਰਸ਼ਿਪ ਦਿੱਤੀ ਹੈ। ਮਤਲਬ ਬੱਚਾ ਜਿਹੜਾ ਉਹ ਹੋਸਟਲ 'ਚ ਨਹੀਂ ਰਹੇਗਾ, ਉਹਨਾਂ ਦੇ ਕੋਲ ਮਾਸੀ, ਚਾਚਾ, ਚਾਚੀ ਜੋ ਵੀ ਹੈ ਰਿਲੇਟਿਵਸ, ਇਮੀਡੀਏਟ ਰਿਲੇਟਿਵ, ਉਹਨਾਂ ਦੇ ਕੋਲ ਬੱਚਾ ਰਹਿ ਸਕਦਾ, ਕਿਉਂਕਿ ਅਠਾਰਾਂ ਇਅਰਸ ਤੋਂ ਨੀਚੇ ਜਿਹੜਾ ਵੀ ਬੱਚਾ ਹੈ ਉਹਨੂੰ ਗਾਰਡੀਅਨ ਦੀ ਜ਼ਰੂਰਤ ਹੈ। ਤੇ ਜਾਂ ਤਾਂ ਪੇਰੈਂਟਸ ਐਜ਼ ਅ ਗਾਰਡੀਅਨ ਜਾਣਗੇ ਜਾਂ ਉੱਥੇ ਦੇ ਜਿਹੜੇ ਰਿਲੇਟਿਵ ਆ ਉਹ ਐਜ਼ ਅ ਗਾਰਡੀਅਨ ਉਹਨਾਂ ਦਾ ਰੋਲ ਪਲੇ ਕਰਨਗੇ। ਜੋ ਜਦ ਪੇਰੈਂਟਸ ਆਉਣਾ ਚਾਹ ਰਹੇ ਆ, ਫਿਰ ਉਹਨਾਂ ਦੀ ਅਸੀਂ ਗਾਰਡੀਅਨਸ਼ਿਪ ਘੱਟ ਲਵਾਂਗੇ, ਕਿਉਂਕਿ ਪੇਰੈਂਟਸ ਐਜ਼ ਅ ਗਾਰਡੀਅਨ ਜਾ ਰਹੇ ਆ। ਬਟ ਜਦ ਪੇਰੈਂਟਸ ਨਹੀਂ ਜਾ ਰਹੇ, ਉੱਥੇ ਰਿਲੇਟਿਵ ਹੈ, ਫਿਰ ਉਹਨਾਂ ਦੀ ਅਸੀਂ ਗਾਰਡੀਅਨਸ਼ਿਪ ਲਵਾਂਗੇ ਔਰ ਉਹਨਾਂ ਦੇ ਡਾਕੂਮੈਂਟ ਸ਼ੋਅ ਕਰਾਂਗੇ।
ਜੀ, ਚਲੋ, thank you so much. ਸੋ ਸਾਰੇ ਅ, ਜਿਹੜੇ ਮਾਪੇ ਨੇ ਬੱਚਿਆਂ ਦੇ, ਉਹ ਜ਼ਰੂਰ ਵੀਨਾ ਗੋਇਲ ਮੈਮ ਨਾਲ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਨੇ ਔਰ ਤੁਸੀਂ ਜ਼ਰੂਰ ਆਪਣੇ ਬੱਚੇ ਬਾਰੇ ਅ, ਜਾਣਕਾਰੀ ਹਾਸਲ ਕਰ ਸਕਦੇ ਹੋ ਅਗਰ ਤੁਸੀਂ ਅ, australia 'ਚ ਬੱਚੇ ਨੂੰ ਸਟੱਡੀ visa ਤੇ ਭੇਜਣਾ ਹੈ। Thank you so much, Veena ma'am.
Thank you.